ਆਹ ਵੇਖ ਲਓ ਦੀਨਾਨਗਰ ਤਹਿਸੀਲ ਕੰਪਲੈਕਸ ਦੇ ਹਾਲਾਤ। ਆਹ ਵੀਲ ਚੇਅਰ ਵਾਲੇ ਬਜ਼ੁਰਗ ਨੂੰ, ਜੋ ਮਰੀਜ਼ ਹੈ, ਉਸ ਨੂੰ ਚੁੱਕ ਕੇ ਪੌੜੀਆਂ ਦੇ ਉੱਤੋਂ ਥੱਲੇ ਉਤਾਰਿਆ ਜਾ ਰਿਹਾ, ਕਿਉਂਕਿ ਲਿਫਟ ਜਿਹੜੀ ਹੈ ਇਸ ਬਿਲਡਿੰਗ ਦੇ ਵਿੱਚ ਨਹੀਂ ਲੱਗੀ। ਕੀ ਇਸ ਦੇ ਵਿੱਚ ਲਿਫਟ ਪਹਿਲਾਂ ਹੀ ਜਿਹੜੀ ਆ ਅਕਾਊਂਟ ਨਹੀਂ ਕੀਤੀ ਗਈ? ਕੀ ਠੇਕੇ ਤੋਂ ਬਾਹਰ ਸੀ ਉਹ? ਔਰ ਅੱਜ ਕਿਹੜਾ ਜ਼ਮਾਨਾ ਹੈ ਕਿ ਕੋਈ ਵੀ ਇਮਾਰਤ, ਸਰਕਾਰੀ ਵੱਡੀ ਇਮਾਰਤ ਤਿਆਰ ਹੁੰਦੀ ਹੈ ਤਾਂ ਉਸ ਦੇ ਵਿੱਚ ਲਿਫਟ ਨਹੀਂ ਬਣਦੀ। ਔਰ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਲਿਫਟ ਔਰ ਸਟੇਅਰ ਪੌੜੀਆਂ ਜਿਹੜੀਆਂ ਉਹ ਵੀ ਹੋਣੀਆਂ ਚਾਹੀਦੀਆਂ। ਔਰ ਆਹ ਵੇਖ ਸਕਦੇ ਹੋ, ਅਗਰ ਇਹਨਾਂ ਦਾ ਪੈਰ ਤਿਲਕ ਜਾਵੇ ਕਿਸੇ ਦਾ ਵੀ, ਇਹ ਪੰਜ ਚਾਰ ਜਣੇ ਇਹ ਵੀਲ ਚੇਅਰ ਨੂੰ ਚੁੱਕ ਕੇ ਬਜ਼ੁਰਗ ਨੂੰ ਥੱਲੇ ਉਤਾਰ ਰਹੇ ਆ। ਔਰ ਬਜ਼ੁਰਗ ਅਵਸਥਾ ਜਿਹੜੀ ਆ, ਉਧਰੋਂ ਮਰੀਜ਼ ਵੀ ਹੋ ਸਕਦਾ ਹੈ। ਔਰ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਨੂੰ ਉਤਾਰਿਆ ਜਾ ਰਿਹਾ ਚੁੱਕ ਕੇ ਵੀਲ ਚੇਅਰ ਨੂੰ। ਅਗਰ ਕੋਈ ਡਿੱਗ ਗਿਆ ਤਾਂ ਕੌਣ ਜ਼ਿੰਮੇਵਾਰ ਹੋਵੇਗਾ? ਆਹ ਤਸਵੀਰਾਂ ਵੇਖੋ, ਕਿੰਨੇ ਜਣਿਆਂ ਦੇ ਸੱਟ ਲੱਗ ਸਕਦੀ ਸੀ। ਔਰ ਆਹ ਤਸਵੀਰਾਂ ਦੀਨਾਨਗਰ ਤਹਿਸੀਲ ਕੰਪਲੈਕਸ ਦੀਆਂ ਔਰ ਤੁਹਾਡੇ ਸਾਹਮਣੇ ਆ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।
ਲੋਕਾਂ ਦੀ ਪਰੇਸ਼ਾਨੀ ਦੱਸਦੀ ਹੈ ਕਿ ਕਿੰਨੇ ਲੋਕ ਪਰੇਸ਼ਾਨ ਨੇ ਜੋ ਤਹਿਸੀਲ ਕੰਪਲੈਕਸ ਦੇ ਵਿੱਚ ਆਉਂਦੇ ਨੇ, ਔਰ ਮਜਬੂਰੀਆਂ ਕੀ ਆ ਲੋਕਾਂ ਦੀਆਂ ਕਿ ਬਹੁਤ ਸਾਰੇ ਲੋਕ ਜਮਾਬੰਦੀ ਵਾਸਤੇ ਜਾਂ ਕੋਈ ਜ਼ਮੀਨ ਦਾ ਕੁਝ ਵੀ ਕਰਵਾਉਣਾ ਉਹਨਾਂ ਨੇ ਤਾਂ ਪਟਵਾਰੀਆਂ ਕੋਲ ਆਉਂਦੇ ਨੇ। ਤਾਂ ਜੇ ਗੱਲ ਕਰੀਏ ਇਸ ਕੰਪਲੈਕਸ ਦੀ, ਇਸ ਦੇ ਅੰਦਰ ਲਿਫਟ ਨਹੀਂ ਹੈ। ਜੇ ਲਿਫਟ ਨਹੀਂ ਹੈ ਤਾਂ ਬਜ਼ੁਰਗ ਬੰਦਾ ਜਿਹੜਾ ਪਟਵਾਰੀ ਕੋਲ ਕਿਵੇਂ ਜਾਵੇਗਾ? ਜੇ ਲਿਫਟ ਨਹੀਂ ਹੈ ਤਾਂ ਹੈਂਡੀਕੈਪ ਬੰਦਾ ਜਿਹੜਾ ਪਟਵਾਰੀ ਕੋਲ ਕਿਵੇਂ ਜਾਏਗਾ? ਕਿਉਂਕਿ ਪਟਵਾਰੀ ਸਾਹਿਬ ਜਿੱਥੇ ਬਹਿੰਦੇ ਨੇ, ਉਹ ਦੱਸ ਦਈਏ ਕਿ ਸਭ ਤੋਂ ਉੱਤੇ ਵਾਲੀ ਮੰਜ਼ਲ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉੱਤੇ ਇੱਕ ਵਾਰ ਝਾਤੀ ਮਰਵਾਈ ਜਾਵੇ। ਸਭ ਤੋਂ ਉੱਤੇ ਵਾਲੀ ਮੰਜ਼ਲ ਦੇ ਵਿੱਚ ਪਟਵਾਰੀ ਬਹਿੰਦੇ ਨੇ ਔਰ ਜਮਾਬੰਦੀ ਦਾ ਜਿਹੜਾ ਆਫਿਸ ਹੈ, ਉਹ ਬਿਲਕੁਲ ਥੱਲੇ ਆ। ਪਹਿਲੇ ਵਾਲਾ ਜੋ ਆਫਿਸ ਆ, ਉੱਥੇ ਜਮਾਬੰਦੀ ਮਿਲਦੀ ਆ। ਔਰ ਜਿੰਨੇ ਵੀ ਲੋਕ ਆਉਂਦੇ ਨੇ ਪਟਵਾਰਖਾਨੇ ਵਿੱਚ, ਸਾਰਿਆਂ ਨੂੰ ਪਰੇਸ਼ਾਨੀ ਇਹੀ ਆ ਰਹੀ ਹੈ ਕਿ ਲਿਫਟ ਨਹੀਂ ਹੈ। ਬਜ਼ੁਰਗ ਜਿਹੜੇ ਆ, ਉਹ ਇੱਕ ਦੋ ਗੇੜੇ, ਚਾਰ ਗੇੜੇ, ਪੰਜ ਗੇੜੇ ਨਹੀਂ ਜਾ ਸਕਦੇ, ਕਿਉਂਕਿ ਬਜ਼ੁਰਗਾਂ ਕੋਲੋਂ ਦੋ ਮੰਜ਼ਲੀ, ਤਿੰਨ ਮੰਜ਼ਲੀ ਚੜ੍ਹਨਾ ਮੁਸ਼ਕਿਲ ਹੁੰਦਾ ਹੈ। ਔਰ ਤਹਿਸੀਲ ਕੰਪਲੈਕਸ ਬਣਾਉਣ ਵਾਲਿਆਂ ਨੇ ਕੀ ਇਸ ਦੇ ਵਿੱਚ ਟੈਂਡਰ ਨਹੀਂ ਸੀ ਭਰਿਆ, ਠੇਕਾ ਨਹੀਂ ਸੀ ਹੋਇਆ ਕਿ ਇਸ ਦੇ ਅੰਦਰ ਲਿਫਟ ਲੱਗਣੀ ਆ? ਔਰ ਦੂਸਰੀ ਤਰਫ ਦੱਸ ਦਈਏ ਕਿ ਆਹ ਸਾਹਮਣੇ ਕੰਮ ਚੱਲ ਰਿਹਾ, ਦੱਸਦੇ ਆ ਕਿ ਕੋਈ ਮੀਟਿੰਗ ਹਾਲ ਹੈ, ਪ੍ਰੋਪਰ ਇਨਫੋਰਮੇਸ਼ਨ ਨਹੀਂ ਹੈ। ਤਾਂ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਜੋ ਪਟਵਾਰਖਾਨੇ ਦਾ ਕੰਮ ਹੈ, ਜੋ ਪਟਵਾਰੀਆਂ ਦਾ ਕੰਮ ਹੈ, ਉਹ ਥੱਲੇ ਵਾਲੀ ਨਵੀਂ ਬਿਲਡਿੰਗ 'ਚ ਲਿਆਂਦਾ ਜਾਵੇ। ਜੇ ਥੱਲੇ ਵਾਲੀ ਨਵੀਂ ਬਿਲਡਿੰਗ ਵਿੱਚ ਆ ਜਾਂਦਾ ਹੈ, ਤਾਂ ਲੋਕਾਂ ਨੂੰ ਸੁਖਾਲਾ ਹੋ ਜਾਵੇਗਾ ਇੱਥੋਂ ਕੰਮ ਕਰਾਉਣਾ, ਕਿਉਂਕਿ ਮੀਟਿੰਗ ਤਾਂ ਮਹੀਨੇ 'ਚ ਇੱਕ ਵਾਰ ਜਾਂ ਦੋ ਵਾਰ ਹੋਣੀ ਹੈ। ਮੀਟਿੰਗ ਉੱਤੇ ਵੀ ਹੋ ਸਕਦੀ ਹੈ, ਲੇਕਿਨ ਐਵਰੀ ਡੇ, ਹਰ ਰੋਜ਼ ਲੋਕਾਂ ਦੀ ਪਰੇਸ਼ਾਨੀ ਜਿਹੜੀ ਆ, ਇਹੀ ਆ ਕਿ ਲਿਫਟ ਤੋਂ ਬਿਨਾਂ ਨਾ ਬਜ਼ੁਰਗ ਚੜ੍ਹ ਸਕਦੇ ਆ, ਨਾ ਹੈਂਡੀਕੈਪ ਬੰਦਾ ਚੜ੍ਹ ਸਕਦਾ ਹੈ, ਤਾਂ ਨਾ ਕੋਈ ਵੀ ਕਿਸੇ ਤਰ੍ਹਾਂ ਦਾ ਕਿਸੇ ਦੇ ਨਾਲ ਆਇਆ ਸਹਿਯੋਗੀ, ਉਹ ਇੰਨੀ ਹੈਲਪ ਕਰ ਸਕਦਾ ਕਿ ਹਰ ਇੱਕ ਨੂੰ ਉੱਤੇ ਛੱਡ ਕੇ ਆਵੇ।
ਕਈ ਵਾਰ ਅਸੀਂ ਵੇਖਿਆ ਕਿ ਚੇਅਰ ਦੇ ਉੱਤੇ ਬਿਠਾ ਕੇ ਬਜ਼ੁਰਗ ਨੂੰ ਤਾਂ ਚਾਰ ਜਣਿਆਂ ਨੇ ਫੜ ਕੇ ਪੌੜੀਆਂ ਚਾੜ੍ਹਦੇ ਆ। ਅਗਰ ਜੇ ਪੈਰ ਤਿਲਕ ਜਾਵੇ ਤਾਂ ਬਜ਼ੁਰਗ ਵੀ ਗਿਆ, ਤਾਂ ਜਿਹੜੇ ਚਾਰਾਂ ਨੇ ਕੁਰਸੀ ਫੜੀ ਉਹ ਵੀ ਗਏ। ਇਹ ਤਸਵੀਰਾਂ ਜਿਹੜੀਆਂ ਦੀਨਾਨਗਰ ਦੇ ਇਸ ਕੰਪਲੈਕਸ ਦੀਆਂ, ਜਿੱਥੇ ਤਹਿਸੀਲ ਬਣੀ ਹੈ ਔਰ ਜਿਹੜਾ ਸਾਹਮਣੇ ਵਾਲਾ ਕੰਮ ਲੱਗਾ ਹੋਇਆ ਪ੍ਰੋਜੈਕਟ ਵੇਖ ਸਕਦੇ ਹੋ, ਜੋ ਵੀ ਕੁਝ ਉੱਥੇ ਬਣ ਰਿਹਾ। ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਪਟਵਾਰੀਆਂ ਦਾ ਜਿਹੜਾ ਵਾ ਜਿੰਨਾ ਵੀ ਕਾਰੋਬਾਰ ਹੈ ਉਹ ਥੱਲੇ ਲਿਆਂਦਾ ਜਾਵੇ ਔਰ ਜੋ ਮੀਟਿੰਗ ਦਾ ਕੰਮ ਹੈ ਉੱਤੇ ਕੀਤਾ ਜਾਵੇ, ਕਿਉਂਕਿ ਪਟਵਾਰੀ ਜਿਹੜੇ ਆ ਅਕਸਰ ਹੀ ਇਹੀ ਪਰੇਸ਼ਾਨੀ ਹੈ ਕਿ ਪਟਵਾਰੀਆਂ ਕੋਲ ਕੋਈ ਆਉਂਦਾ ਤਾਂ ਪਟਵਾਰੀਆਂ ਦੇ ਅੱਗੇ ਆ ਕੇ ਰੋਣਾ ਰੋਂਦਾ ਕਿ ਮੇਰੇ ਕੋਲ ਹੁਣ ਥੱਲੇ ਨਹੀਂ ਜਾਇਆ ਜਾਣਾ, ਹੁਣ ਮੇਰੇ ਕੋਲ ਉੱਤੇ ਨਹੀਂ ਆਇਆ ਜਾਣਾ, ਤਾਂ ਲੋਕਾਂ ਦੀ ਪਰੇਸ਼ਾਨੀ ਬਹੁਤ ਜ਼ਿਆਦਾ ਹੈ। ਤੁਸੀਂ ਕਿਵੇਂ ਵੇਖਦੇ ਹੋ ਕਿ ਜਿਹੜਾ ਸਾਹਮਣੇ ਬਣ ਰਿਹਾ ਮੀਟਿੰਗ ਹਾਲ ਵਗੈਰਾ, ਜੇ ਸੰਬੰਧਿਤ ਮਹਿਕਮਾ ਜਾਂ ਸਰਕਾਰ ਚਾਹਵੇ ਜਾਂ ਪ੍ਰਸ਼ਾਸਨ ਚਾਹਵੇ ਤਾਂ ਇਸ ਨੂੰ ਕਨਵਰਟ ਕਰ ਸਕਦਾ ਹੈ ਕਿ ਪਟਵਾਰੀਆਂ ਦਾ ਜਿੰਨਾ ਵੀ ਕੰਮ ਹੈ ਉਹ ਥੱਲੇ ਆਵੇ, ਕਿਉਂਕਿ ਜੇ ਕੰਪਿਊਟਰ ਦਾ ਕੰਮ ਹੈ, ਫਰਦ ਨਿਕਲਦੀ ਹੈ, ਉਹ ਥੱਲੇ ਹੈ, ਤਾਂ ਜੋ ਬਾਕੀ ਕੰਮ ਹੈ ਪਟਵਾਰੀਆਂ ਦਾ ਉਹ ਵੀ ਥੱਲੇ ਹੋਣਾ ਚਾਹੀਦਾ ਹੈ। ਲੋਕਾਂ ਦੀ ਪਰੇਸ਼ਾਨੀ ਬਹੁਤ ਵੱਡੀ ਆ, ਨਹੀਂ ਤਾਂ ਲਿਫਟਾਂ ਚਾਲੂ ਕੀਤੀਆਂ ਜਾਣ। ਅਗਰ ਲਿਫਟ ਚਾਲੂ ਹੋ ਜਾਵੇ ਤਾਂ ਲੋਕਾਂ ਵਾਸਤੇ ਇਹ ਵੀ ਪਰੇਸ਼ਾਨੀ ਹਟ ਸਕਦੀ ਆ। ਔਰ ਜ਼ਿਆਦਾਤਰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਲੋਕਾਂ ਨੂੰ ਜਿਹੜਾ ਉਹ ਪਟਵਾਰਖਾਨਾ ਜੇ ਥੱਲੇ ਮਿਲ ਜਾਵੇ, ਹੇਠਾਂ ਮਿਲ ਜਾਵੇ, ਤਾਂ ਲੋਕਾਂ ਵਾਸਤੇ ਮੁਸ਼ਕਲਾਂ ਜਿਹੜੀਆਂ ਉਹ ਆਸਾਨ ਹੋ ਸਕਦੀਆਂ। ਕਈ ਵਾਰ ਕੋਈ ਬਿਮਾਰ ਬੰਦਾ ਆਉਂਦਾ ਤਾਂ ਇਸੇ ਗੱਲ ਤੋਂ ਮੁੜ ਜਾਂਦਾ ਕਿ ਮੇਰੇ ਕੋਲ ਉੱਤੇ ਜਾਇਆ ਨਹੀਂ ਜਾਣਾ, ਮੈਂ ਕਿਵੇਂ ਕੰਮ ਕਰਵਾਵਾਂਗਾ, ਔਰ ਕੰਮ ਨਹੀਂ ਹੋ ਸਕਦਾ। ਔਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਪਹਿਲੇ ਧਿਆਨ 'ਚ ਰੱਖਿਆ ਜਾਵੇ ਕਿ ਇਸ ਦੇ ਅੰਦਰ ਕੀ ਕਾਰਨ ਹੈ ਕਿ ਕੋਈ ਲਿਫਟ ਇਸ ਦੇ ਅੰਦਰ ਨਹੀਂ ਹੈ। ਕਾਗਜ਼ਾਂ ਵਿੱਚ ਜ਼ਰੂਰ ਬਣੀ ਹੋਵੇਗੀ, ਹੋ ਸਕਦਾ ਕਿ ਕਾਗਜ਼ਾਂ 'ਚ ਹੋਵੇ, ਲੇਕਿਨ ਕਾਗਜ਼ਾਂ ਦੇ ਵਿੱਚ ਜੇ ਨਹੀਂ ਹੈ ਤਾਂ ਇਸ ਨੂੰ ਕਿਉਂ ਨਹੀਂ ਬਣਾਇਆ ਗਿਆ? ਜਦ ਇੰਨਾ ਵੱਡਾ ਕੰਪਲੈਕਸ ਬਣਾਉਣਾ ਤਾਂ ਲਿਫਟ ਕਿਉਂ ਨਹੀਂ? ਔਰ ਬਹੁਤ ਸਾਰੇ ਪਰਿਵਾਰ ਇੱਥੇ ਪਰੇਸ਼ਾਨੀ ਕੱਟਦੇ ਔਰ ਅਕਸਰ ਹੀ ਅਸੀਂ ਇਹ ਬੇਨਤੀ ਕਰਦੇ ਰਹਿੰਦੇ ਹਾਂ ਕਿ ਪਟਵਾਰਖਾਨਾ ਜਿਹੜਾ ਹੈ, ਉਸ ਦੀ ਜਿੰਨੇ ਵੀ ਪਟਵਾਰੀਆਂ ਦਾ ਕੰਮ ਹੈ ਉਹ ਥੱਲੇ ਹੋਣਾ ਚਾਹੀਦਾ, ਜਿਸ ਨਾਲ ਸਾਰੇ ਪਰਿਵਾਰ ਜਿਹੜੇ ਆ ਉਹ ਬਿਲਕੁਲ ਕੰਮ ਤੋਂ ਸੁਖਾਲੇ ਹੋ ਕੇ ਆਪਣੇ ਘਰੀਂ ਜਾ ਸਕਦੇ ਆ ਔਰ ਸਮੇਂ ਨਾਲ ਕੰਮ ਹੋ ਸਕਦਾ। ਤਸਵੀਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।